ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤੁਹਾਨੂੰ ਦੱਸਾਂਗੇ ਵੀ ਜਦੋਂ ਬੈਕ ਗਲਾ ਆਪਾਂ ਵੱਡਾ ਬਣਾਉਂਦੇ ਆ ਤੇ ਉਹ ਗਲੇ ਡਿੱਗਦੇ ਕਿਉਂ ਹੁੰਦੇ ਆ ਤੇ ਤੀਰਾ ਜਿਹੜਾ ਜ਼ਿਆਦਾ ਫੈਲ ਕੇ ਤੇ ਜਿਹੜੀ ਇਹ ਆਪਣੀ ਆਰਮ ਹੋਲ ਵਾਲੀ ਸੀਨ ਹੈ ਜਿਹੜੀ ਆਪਣੀ ਬਾਂਹ ਤੱਕ ਕਿਉਂ ਆ ਜਾਂਦੀ ਹੈ। ਇਹਦੇ ਵਿੱਚ ਤੁਸੀਂ ਦੇਖਿਓ ਵੀ ਮੈਂ ਜਿਹੜਾ ਗਲਾ ਹੈਗਾ ਬੈਕ ਇਹ ਲਿਆ ਜੀ 7 ਇੰਚ, ਇਹਦੀ ਜਿਹੜੀ ਲੈਂਥ ਹੈਗੀ ਆਪਾਂ 7 ਇੰਚ ਰੱਖੀ ਹੈ। ਤੇ 7 ਇੰਚ ਰੱਖਣ ਤੋਂ ਬਾਅਦ ਫਿਰ ਇਹ ਜਿਹੜੀ ਆਪਾਂ ਸਾਈਡ ਤੇ ਆਰਮ ਹੋਲ ਵਾਲੀ ਸਾਈਡ ਤੇ ਨਾ ਇੱਕ ਕਟਿੰਗ ਦੇਵਾਂਗੇ। ਇਹ ਥੋੜ੍ਹਾ ਐਕਸਟਰਾ ਕੱਪੜਾ ਹੁੰਦਾ, ਜਦੋਂ ਆਪਾਂ ਜ਼ਿਆਦਾ ਵੱਡਾ ਗਲਾ ਕੱਟਦੇ ਆ ਨਾ ਤੇ ਤੀਰਾ ਆਪਣਾ ਜਿਹੜਾ ਹੈਗਾ ਫੈਲ ਜਾਂਦਾ। ਤੇ ਸਾਈਡ ਵਾਲੀ ਜਿਹੜੀ ਇੱਧਰ ਥੋੜ੍ਹੀ ਜਿਹੀ ਆਪਾਂ ਕਾਟ ਦੇਵਾਂਗੇ ਤਾਂ ਕਿ ਜਿਹੜਾ ਐਕਸਟਰਾ ਕੱਪੜਾ ਜਿਹੜਾ ਇਹਨੂੰ ਆਪਾਂ ਬਾਹਰ ਕੱਢ ਸਕੀਏ। 7 ਇੰਚ ਤੇ ਮੈਂ ਪੌਣੇ ਇੰਚ ਦੀ ਜਿਹੜੀ ਕਾਟ ਦਿੱਤੀ ਹੈਗੀ, 7 ਇੰਚ ਦਾ ਗਲਾ ਤੇ ਮੈਂ ਪੌਣੇ ਇੰਚ ਦੀ ਇਸ ਤਰੀਕੇ ਨਾਲ ਹਲਕੀ ਹਲਕੀ ਤਿਰਛੀ ਤਿਰਛੀ ਕਾਟ ਦਿੱਤੀ ਹੈ, ਠੀਕ ਹੈ ਜੀ। ਇਹਨੂੰ ਆਪਾਂ ਇਸ ਤਰੀਕੇ ਨਾਲ ਕਰਦੇ ਕਰਦੇ ਮਿਲਾ ਦੇਵਾਂਗੇ। ਇਹਨੂੰ ਆਪਾਂ ਫਿਰ ਬਾਅਦ 'ਚ ਕਟਿੰਗ ਕਰਕੇ ਕੱਟ ਦੇਵਾਂਗੇ। ਇਸ ਤੋਂ ਬਾਅਦ ਜਿਹੜਾ ਹੈਗਾ ਆਪਾਂ ਗਲੇ ਦੀ ਜਿਹੜੀ ਕਟਿੰਗ ਕਰਨੀ ਹੈ, ਇਹਦੇ ਲਈ ਆਪਾਂ ਜਿਹੜਾ ਨਾਪ ਹੈਗਾ ਇਹ ਆਪਾਂ ਅਗਲੇ ਪੱਲੇ ਦੇ ਰੈਡੀ ਮੋਢੇ ਜਿਹੜੇ ਆਪਾਂ ਦੇਖ ਲੈਣੇ ਆ ਕਿ ਕਿੰਨੇ ਹੈਗੇ ਆ। ਮੇਰੇ ਹੈਗੇ ਆ 3.5 ਇੰਚ। ਤੇ ਇਸ ਤਰੀਕੇ ਨਾਲ ਜੇ ਤੁਸੀਂ ਨਹੀਂ ਵੀ ਮਿਣਨਾ ਤਾਂ ਤੁਸੀਂ ਨਿਸ਼ਾਨ ਤੋਂ ਜਿਹੜੀ ਆਪਾਂ ਕਾਟ ਵਾਲਾ ਨਿਸ਼ਾਨ ਆ ਇਹਦੇ ਤੋਂ ਸਿੱਧਾ ਆਪਾਂ ਅੰਦਰ ਨੂੰ ਨਿਸ਼ਾਨ ਲਗਾ ਲਵਾਂਗੇ। ਫਿਰ ਆਪਾਂ ਜਿਹੜਾ ਹੈਗਾ ਅੱਧੇ ਇੰਚ ਤੋਂ ਵੀ ਅੱਧਾ ਜਿਹੜਾ ਹੈਗਾ ਆਪਾਂ ਨਿਸ਼ਾਨ ਇੱਕ ਹੋਰ ਲਗਾਵਾਂਗੇ, ਜਿਹੜਾ ਆਪਣਾ ਬੈਕ ਗਲੇ ਦੀ ਜਿਹੜੀ ਹੈਗੀ ਆ ਆਪਾਂ ਫੱਟੀ ਲਗਾਵਾਂਗੇ ਉਹਦਾ ਮਾਰਜਨ ਹੈ, ਠੀਕ ਹੈ ਜੀ। ਤੇ ਇਸ ਤਰੀਕੇ ਨਾਲ ਜਿਹੜਾ ਹੈਗਾ ਮੇਰਾ ਬੈਕ ਗਲਾ ਜਿਹੜਾ ਇਹਦੀ ਚੌੜਾਈ ਉੱਪਰ ਤੋਂ ਜਿਹੜੀ ਆ ਰਹੀ ਹੈ 1.5 ਇੰਚ ਤੋਂ ਥੋੜ੍ਹੀ ਜਿਹੀ ਜ਼ਿਆਦਾ, ਤੇ ਨੀਚੇ ਜਿਹੜੀ ਆਪਣੀ ਚੌੜਾਈ ਹੈਗੀ ਆਪਾਂ ਲਗਭਗ 2.5 ਇੰਚ 2.25 ਇੰਚ ਇੱਥੇ ਆਪਾਂ ਲਵਾਂਗੇ, ਠੀਕ ਹੈ ਜੀ। ਨੀਚੇ ਵਾਲਾ ਪਾਰਟ ਹੈ ਜਿਹੜਾ ਉਹ ਅੱਧੇ ਤੋਂ ਪੌਣਾ ਇੰਚ ਜਿਹੜਾ ਜ਼ਿਆਦਾ ਆਪਾਂ ਲਵਾਂਗੇ। ਫਿਰ ਇਸ ਤਰੀਕੇ ਨਾਲ ਕਿਸੇ ਫੁੱਟੇ ਦੀ ਸਹਾਇਤਾ ਨਾਲ ਜਿਹੜੀ ਹੈਗੀ ਆਪਾਂ ਬਾਕਸ ਬਣਾਵਾਂਗੇ। ਬਾਕਸ ਕੁਛ ਇਸ ਤਰੀਕੇ ਨਾਲ ਬਣੂਗਾ, ਨੀਚੋਂ ਥੋੜ੍ਹਾ ਚੌੜਾਈ ਜ਼ਿਆਦਾ ਹੋਊਗੀ। ਇਸ ਤਰੀਕੇ ਨਾਲ ਤੁਸੀਂ ਚੁੰਝ ਜਿਹੀ ਟਾਈਪ ਜਿਹੜਾ ਗਲਾ ਪਿੱਛੋਂ ਨਹੀਂ ਬਣਾਉਣਾ, ਇਸ ਤਰੀਕੇ ਨਾਲ ਜਿਹੜੀ ਰੇਵ ਆਪਾਂ ਨਿਸ਼ਾਨੀ ਆਪਾਂ ਲਗਾਉਂਦੇ ਜਾਵਾਂਗੇ ਤੇ ਗੁਲਾਈ ਪੂਰੀ ਦਿੰਦੇ ਹੋਏ ਜਿਹੜਾ ਇਸ ਤਰੀਕੇ ਨਾਲ ਆਪਾਂ 7 ਇੰਚ ਨੀਚੇ ਵਾਲੀ ਡਾਊਨ ਵਾਲੀ ਜਿਹੜੀ ਨਿਸ਼ਾਨੀ ਨਾਲ ਆਪਾਂ ਇਸ ਤਰ੍ਹਾਂ ਗਲਾ ਮੈਚ ਕਰਾਂਗੇ ਤੇ ਇਹਨੂੰ ਆਪਾਂ ਕਰਾਂਗੇ ਕੱਟ, ਠੀਕ ਹੈ ਜੀ। ਤੇ ਇੱਧਰ ਸਾਈਡ ਤੇ ਜਿਹੜੀ ਪੌਣੇ ਇੰਚ ਦੀ ਜਿਹੜੀ ਕਟਿੰਗ ਦਿੱਤੀ ਹੈਗੀ ਆਪਾਂ ਇਹਨੂੰ ਵੀ ਆਪਾਂ ਕੱਟ ਕਰਾਂਗੇ। ਜੇ ਤੁਸੀਂ ਇਹ ਕੱਪੜਾ ਪਿੱਛੋਂ ਨਹੀਂ ਕੱਢੋਗੇ ਤਾਂ 100% ਸ਼ੋਰ ਕਿ ਤੁਹਾਡੇ ਜਿਹੜੇ ਹੈਗਾ ਤੀਰਾ ਤੇ ਗਲਾ ਇਹ ਸਾਰੇ ਡਿੱਗਣਗੇ ਤੇ ਜਿਹੜੀ ਤੁਹਾਡੀ ਫਿਟਿੰਗ ਹੈਗੀ ਹੈ ਬਿਲਕੁਲ ਪਰਫੈਕਟ ਨਹੀਂ ਬੈਠੂਗੀ। ਤੇ ਇਹਦੀ ਕਾਟ ਦੇਣੀ ਹੈ ਜਿਹੜੀ ਇਹ ਬਹੁਤ ਜ਼ਰੂਰੀ ਹੈ। 5 ਇੰਚ ਤੱਕ ਆਪਾਂ ਨੂੰ ਕਾਟ ਦੇਣ ਦੀ ਜ਼ਰੂਰਤ ਨਹੀਂ ਰਹਿੰਦੀ। 5 ਇੰਚ ਤੋਂ ਬਾਅਦ ਜੇ ਆਪਣਾ 5 ਇੰਚ ਤੋਂ ਜ਼ਿਆਦਾ ਵੱਡਾ ਗਲਾ ਹੈਗਾ ਬੈਕ ਵਾਲਾ ਤਾਂ ਉਹਦੇ ਉੱਪਰ ਜਿਹੜੀ ਹੈਗੀ ਆਪਣੀ ਕਾਟ ਦੀ ਜ਼ਰੂਰਤ ਪੈਂਦੀ ਹੈਗੀ ਹੈ, ਠੀਕ ਹੈ ਜੀ। ਇਸ ਤਰੀਕੇ ਨਾਲ ਕਰਦੇ ਕਰਦੇ ਆਪਾਂ ਜਿਹੜਾ ਹੈਗਾ ਗਲਾ ਵੀ ਕੱਟ ਦਿੱਤਾ ਤੇ ਸਾਈਡ ਵਾਲੀ ਜਿਹੜੀ ਹੈਗੀ ਆ ਆਪਣੀ ਕਟਿੰਗ ਜਿਹੜੀ ਆਪਾਂ ਕਾਟ ਪਾਈ ਹੈਗੀ ਆ ਉਹ ਵੀ ਆਪਾਂ ਕੱਟ ਦਿੱਤੀ ਹੈ। ਤੇ ਤੁਸੀਂ ਗਲਾ ਜਿਹੜਾ ਹੈਗਾ ਉਹ ਆਪਣੀ ਸ਼ੇਪ ਹੈਗੀ ਤਿੱਖੀ ਨਹੀਂ ਬਣਾਉਣੀ। ਤੇ ਉਸ ਤੋਂ ਬਾਅਦ ਜਿਹੜੇ ਹੈਗੇ ਆ ਮੋਢੇ ਜੋੜਨ ਦੇ ਟਾਈਮ ਤੇ ਤੁਸੀਂ ਦੇਖਿਓ ਵੀ ਜਿਹੜੀ ਮੋਢੇ ਦੀ ਆਪਾਂ ਝੁਕਾਏ ਹੁੰਦੇ ਹੈਗੇ ਆ ਮੋਢੇ ਅੱਧੇ ਇੰਚ ਦੀ ਕਾਟ ਪਾ ਕੇ ਆਪਾਂ ਉਹਦੇ ਨਾਲ ਨਾਲ ਜਿਹੜਾ ਹੈਗਾ ਅੱਧੇ ਇੰਚ ਦਾ ਮਾਰਜਨ ਛੱਡਦੇ ਛੱਡਦੇ ਇਸ ਤਰੀਕੇ ਨਾਲ ਗਲੇ ਤੱਕ ਪਹੁੰਚ ਜਾਂਗੇ। ਜਿੱਥੋਂ ਬੁਕਰਮ ਵਾਲਾ ਗਲਾ ਸਟਾਰਟ ਹੁੰਦਾ ਉੱਥੋਂ ਆਪਾਂ ਹਲਕਾ ਜਿਹਾ ਝੁਕਾਅ ਕਰਦੇ ਹੋਏ ਤੇ ਜਿਹੜੀ ਸੀਨ ਹੈਗੀ ਹਲਕੀ ਜਿਹੀ ਝੁਕਾ ਕੇ ਲਾਵਾਂਗੇ ਆਪਣੇ ਗਰਦਨ ਵਾਲੀ ਸਾਈਡ ਨੂੰ ਹਲਕੀ ਜਿਹੀ ਸੀਨ ਹੈ ਜਿਹੜੀ ਝੁਕਾ ਦੇਵਾਂਗੇ, ਠੀਕ ਹੈ ਜੀ। ਇਸੇ ਤਰੀਕੇ ਨਾਲ ਜਿਹੜਾ ਹੈਗਾ ਦੂਜੀ ਸਾਈਡ ਵਾਲਾ ਜਿਹੜਾ ਮੋਢਾ ਹੈਗਾ, ਇਹਨੂੰ ਵੀ ਆਪਾਂ ਇਸੇ ਤਰੀਕੇ ਨਾਲ ਸੀਨ ਲਗਾਵਾਂਗੇ। ਪਹਿਲਾਂ ਉੱਪਰ ਫੋਲਡ ਨਹੀਂ ਕਰਾਂਗੇ ਬੈਕ ਵਾਲੇ ਗਲੇ ਨੂੰ, ਸਿੱਧਾ ਹੀ ਆਪਾਂ ਉਸੇ ਤਰੀਕੇ ਨਾਲ ਸੀਨ ਲਾਵਾਂਗੇ। ਇਸ ਤਰੀਕੇ ਨਾਲ ਜਿਹੜਾ ਹੈਗਾ ਆਪਾਂ ਜਦੋਂ ਸੀਨ ਲਗਾਉਣੇ ਹੈਗੇ ਆ ਤੇ ਬੈਕ ਵਾਲੇ ਗਲੇ ਦੀ ਜਿਹੜੀ ਹੈਗੀ ਫਿਨਿਸ਼ਿੰਗ ਆਪਣੀ ਮੋਢੇ ਦੇ ਉੱਪਰ ਬਹੁਤ ਹੀ ਜ਼ਿਆਦਾ ਸੋਹਣੀ ਆਉਂਦੀ ਹੈ ਤੇ ਇਹਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਵਲ ਜਾਂ ਕਿਸੇ ਵੀ ਤਰ੍ਹਾਂ ਦੇ ਜਿਹੜਾ ਹੈਗਾ ਮੋਟਾਪਣ ਜਾਂ ਕੋਈ ਸਿਲਾਈ ਦੇ ਵਿੱਚ ਆਪਾਂ ਨੂੰ ਨਹੀਂ ਦਿਖਦਾ। ਬਹੁਤ ਹੀ ਕਲੀਅਰ ਸੀਨ ਜਿਹੜੀ ਆਪਣੀ ਹੈਗੀ ਹੈ ਲੱਗਦੀ ਹੈ ਤੇ ਲਾਉਣਾ ਵੀ ਆਸਾਨ ਹੁੰਦਾ, ਠੀਕ ਹੈ ਜੀ। ਬਹੁਤ ਸਫਾਈ ਨਾਲ ਮੋਢਾ ਲੱਗਦਾ। ਤੁਸੀਂ ਦੇਖ ਪਾ ਰਹੇ ਹੋਵੋਗੇ ਸੀਨ ਜਿਹੜੀ ਹੈਗੀ ਮੈਂ ਅੰਦਰ ਨੂੰ ਝੁਕਾ ਕੇ ਲਾਈ ਹੈ। ਅਗਲੀ ਵਾਰੀ ਜਿਹੜਾ ਹੈਗਾ ਆਪਾਂ ਬੈਕ ਵਾਲੀ ਜਿਹੜੀ ਹੈਗੀ ਆ ਟਾਕੀ ਆਪਾਂ ਲਾਈ ਹੋਈ ਹੈਗੀ ਆ ਬੈਕ ਗਲੇ ਦੀ, ਇਹਨੂੰ ਆਪਾਂ ਉੱਪਰ ਫੋਲਡ ਕਰਾਂਗੇ ਤੇ ਇਹਨੂੰ ਆਪਾਂ ਸੀਨ ਨੂੰ ਪੱਕਾ ਕਰਾਂਗੇ ਇੱਕ ਤੋਂ ਦੋ ਵਾਰ ਬੈਕ ਅੱਗੇ ਕਰਦੇ ਹੋਏ ਮਸ਼ੀਨ ਨੂੰ ਤੇ ਸੀਨ ਨੂੰ ਕਰਕੇ ਪੱਕਾ ਆਪਾਂ ਤੇ ਅੱਗੇ ਉਸੇ ਸੀਨ ਦੇ ਉੱਪਰ ਉੱਪਰ ਜਿਹੜਾ ਹੈਗਾ ਮਸ਼ੀਨ ਨੂੰ ਲੈ ਕੇ ਆਵਾਂਗੇ, ਠੀਕ ਹੈ ਜੀ। ਤੁਸੀਂ ਦੇਖ ਪਾ ਰਹੇ ਹੋਵੋਗੇ ਕਿ ਜਿਹੜੀ ਹੈਗੀ ਸੀਨ ਵੀ ਜਿਹੜੀ ਆਪਣੀ ਪੱਕੀ ਹੋ ਚੁੱਕੀ ਹੈ ਤੇ ਮੈਂ ਤੁਹਾਨੂੰ ਦਿਖਾਉਣੀ ਹੈ ਕਿ ਤੁਸੀਂ ਦੇਖੋਗੇ ਕਿ ਕਿੰਨੀ ਸਫਾਈ ਦੇ ਨਾਲ ਜਿਹੜਾ ਹੈਗਾ ਬੈਕ ਗਲਾ ਆਪਣਾ ਫਰੰਟ ਗਲੇ ਨਾਲ ਅਟੈਚ ਹੋਇਆ, ਠੀਕ ਹੈ ਜੀ। ਤੇ ਇਸ ਤਰੀਕੇ ਨਾਲ ਮੈਂ ਤੁਹਾਨੂੰ ਫੜ ਕੇ ਦਿਖਾਉਣੀ ਹੈ ਵੀ ਤੁਸੀਂ ਜਿਹੜੀ ਮੋਢੇ ਵਾਲੀ ਕਾਟ ਦੇਖ ਪਾ ਰਹੇ ਹੋਵੋਗੇ ਤੇ ਗਲੇ ਵਾਲੀ ਸਾਈਡ ਨੂੰ ਜਿਹੜੀ ਹੈਗੀ ਹੈ ਸੀਨ ਝੁਕਦੀ ਦੇਖ ਪਾ ਰਹੇ ਹੋਵੋਗੇ, ਠੀਕ ਹੈ ਜੀ। ਜੇ ਤੁਸੀਂ ਸੀਨ ਇਦਾਂ ਲਗਾਉਂਦੇ ਹੋ ਤਾਂ ਤੁਹਾਡਾ ਜਿਹੜਾ ਗਲਾ ਹੈਗਾ ਕਦੇ ਵੀ ਡਿੱਗਦਾ ਨਹੀਂਗਾ, ਇਹ ਪ੍ਰੋਬਲਮ ਜਿਹੜੀ ਤੁਹਾਡੀ ਗਲਾ ਡਿੱਗਣ ਦੀ ਇਹ ਬਿਲਕੁਲ ਨਹੀਂ ਆਉਂਦੀ, ਠੀਕ ਹੈ ਜੀ। ਇਸੇ ਤਰੀਕੇ ਨਾਲ ਆਪਣਾ ਦੂਜਾ ਮੋਢਾ ਵੀ ਰੈਡੀ ਕਰ ਲੈਂਦੇ ਆ ਜੀ। ਸੂਟ ਪਹਿਨ ਕੇ ਜਿਹੜੀ ਹੈਗੀ ਹੈ ਲੁੱਕ ਕੁਛ ਇਸ ਤਰੀਕੇ ਨਾਲ ਆਈ ਹੈ ਤੇ ਗਲਾ ਜਿਹੜਾ ਹੈਗਾ ਬਹੁਤ ਪਰਫੈਕਟ ਬੈਠਿਆ ਤੇ 21 ਬਾਈ ਬ੍ਰੈਸਟ ਸਾਈਜ਼ ਦੀ ਜਿਹੜੀ ਫਿਟਿੰਗ ਹੈਗੀ ਹੈ ਜਿਹੜੀ, ਇਹਦੀ ਵੀ ਮੈਂ ਵੀਡੀਓ ਜਿਹੜੀ ਅਪਲੋਡ ਕੀਤੀ ਹੋਈ ਹੈ ਤੇ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਬਾਕਸ 'ਚ ਮਿਲ ਜੂਗਾ ਤੇ ਗਲੇ ਦੇ ਡਿਜ਼ਾਈਨ ਦਾ ਲਿੰਕ ਵੀ ਤੁਹਾਨੂੰ ਡਿਸਕ੍ਰਿਪਸ਼ਨ ਬਾਕਸ 'ਚ ਮਿਲ ਜੂਗਾ। Thank you so.